ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਹੈ ਨਾ? ਮੈਂ ਵੀ ਵਧੀਆ। ਭੂਆ ਜੀ ਕੋਲ ਗਈ ਹੋਈ ਸੀ, ਸਬਜ਼ੀਆਂ ਦਾ ਕੰਮ ਕਰ ਰਹੀ ਸੀਗੀ। ਮੈਂ ਕਿਹਾ ਮੈਂ ਚੁਕੰਦਰ ਖਾਂਦੀ ਹਾਂ, ਭੂਆ ਜੀ ਦੇ ਦਿਓ। ਭੂਆ ਜੀ ਕਹਿੰਦੇ ਪੁੱਟ ਲਾ। ਮੈਂ ਤੋਂ ਕਾਫੀ ਪੁੱਟੀ ਅਤੇ ਉਹਦੇ ਉੱਤੋਂ ਪੱਤੇ ਉਤਾਰਤੇ ਸੀਗੇ, ਹੈ ਨਾ? ਅਤੇ ਭੂਆ ਜੀ ਕਹਿੰਦੇ ਸਮਾਰ ਕੇ ਧੋ ਲਾ ਇਹਨੂੰ, ਹੈ ਨਾ? ਅਤੇ ਭੂਆ ਜੀ ਮੇਰੀ ਵੀਡੀਓ ਬਣਾ ਰਹੇ ਸੀਗੇ। ਕਾਫੀ ਕੰਮ ਤਾਂ ਭੂਆ ਜੀ ਨੇ ਕਰਾਇਆ ਸੀਗਾ, ਮੈਂ ਥੋੜ੍ਹਾ ਜਿਹਾ ਕੁ ਆਪਦਾ ਨਾਂ ਕਰਦੀ ਪਈ ਸੀਗੀ। ਮੇਰੇ ਭੂਆ ਜੀ ਬਹੁਤ ਚੰਗੇ ਨੇ, ਬਹੁਤ ਚੰਗੇ ਨੇ। ਅਤੇ ਮੇਰੇ ਫੁੱਫੜ ਜੀ ਨਹੀਂ ਹੈਗੇ, ਹੈ ਨਾ? ਅਤੇ ਉਹਨਾਂ ਦੀ ਡੈਥ ਹੋ ਗਈ ਸੀ ਅਤੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਮੈਨੂੰ। ਉਹਨਾਂ ਨੇ ਆਪਣੀ ਕੁੜੀ ਓ ਮੰਨਿਆ ਹੋਇਆ ਹੈਗਾ ਵੀ ਤੂੰ ਮੇਰੀ ਕੁੜੀ ਓ ਆ। ਮੰਨਿਆ ਨਹੀਂ ਹੋਇਆ, ਬਣਾਈ ਹੋਇਆ ਗਾ। ਵੈਸੇ ਮੇਰਾ ਸਾਰੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਹੈ ਨਾ? ਭੂਆ ਜੀ ਦਾ ਇਹ ਹੁੰਦਾ ਵੀ ਕਦੋਂ ਆਵੇ, ਕਦੋਂ ਆਵੇ, ਕਿਉਂਕਿ ਇਕੱਲੇ ਰਹਿੰਦੇ ਨੇ। ਇੱਕ ਭੂਆ ਜੀ ਦਾ ਬੇਟਾ ਗਾ, ਹੈ ਨਾ? ਦੋਨੋਂ ਜਾਣੇ ਰਹਿੰਦੇ ਨੇ ਐਡੇ ਵੱਡੇ ਘਰ ਦੇ ਵਿੱਚ। ਮੈਂ ਚੁਕੰਦਰ ਪੱਟ ਲਿਆਈ, ਦੇਖੋ ਕਿੰਨੀ ਸੋਹਣੀ ਚੁਕੰਦਰ ਆ, ਖਾਓ। ਜਿਹਨੇ ਔਡਰ ਕਰਨੀ ਹੋਊਗੀ ਤਾਂ ਮੈਨੂੰ ਮੈਸੇਜ ਕਰ ਸਕਦੇ ਹੋ। ਕਾਫੀ ਮਹਿੰਗੀ ਆ, ਹੁਣ ਨਹੀਂ ਹੈਗੀ, ਪਰ ਭੂਆ ਜੀ ਸਿਆਲ ਚ ਲਾਉਂਦੇ ਹੁੰਦੇ ਨੇ ਅਤੇ ਉਹ ਦਿਹਾੜੀ ਨੂੰ ਬੁਲਾ ਲੈਂਦੇ ਨੇ, ਕਿਆਰੀ 'ਚ ਪੂਰੀ 'ਚ ਲਾ ਜਾਂਦੇ ਨੇ, ਕਿਉਂਕਿ ਭੂਆ ਜੀ ਖੇਤੀ ਤਾਂ ਉਹ ਠੇਕੇ 'ਤੇ ਦਿੰਦੇ ਨੇ ਜ਼ਮੀਨ ਦਾ, ਬਸ ਇੰਨੀ ਕਿਆਰੀ 'ਚ ਖੇਤੀ ਕਰਦੇ ਨੇ। ਅਤੇ ਨੈਕਸਟ ਕਹਦੇ ਕਰੋ, ਚਲੋ ਕੰਮ ਕਰੋ। ਇਹ ਚੀਕੂ ਦਾ ਬੂਟਾ ਘਰ 'ਚ ਲੱਗਿਆ ਹੋਇਆ ਭੂਆ ਜੀ ਦੇ, ਇੰਨੇ ਮਿੱਠੇ ਚੀਕੂ ਹੁੰਦੇ ਨੇ, ਹੁਣ ਲੱਗੇ ਹੋਏ ਨੇ। ਹੁਣ ਮੈਨੂੰ ਭੂਆ ਜੀ ਕਹਿੰਦੇ ਸੀ ਆ ਜਾ ਚੀਕੂ ਖਾ ਲਾ, ਲੈ ਜਾ ਚੀਕੂ। ਇੰਨੇ ਜ਼ਿਆਦਾ ਚੀਕੂ ਲੱਗਦੇ ਨੇ ਇੱਕ ਬੂਟੇ ਦੇ ਉੱਤੇ, ਬਹੁਤ ਜ਼ਿਆਦਾ ਚੀਕੂ ਲੱਗਦੇ ਨੇ, ਐਨ ਮਿੱਠੇ ਪੂਰੇ, ਕੋਈ ਦਵਾਈ ਕੁਛ ਨਹੀਂ ਪਾਇਆ। ਚਲੋ ਜੀ ਨੈਕਸਟ, ਭੂਆ ਜੀ ਕਹਿੰਦੇ ਚਲੋ ਕੰਮ ਕਰੋ। ਫਿਰ ਲਾ ਲਿਆ ਜੀ ਫਲੀਆਂ ਤੋੜਨ ਭੂਆ ਜੀ ਨੇ। ਭੂਆ ਜੀ ਨੇ ਤੇਰੀ ਵੀਡੀਓ ਬਣਾਉਂਗੀ ਵੀ ਇਹ ਲਾਲਚ ਚਲੋ ਕਰੂਗੀ ਕੰਮ। ਵੈਸੇ ਮੈਨੂੰ ਕੋਈ ਕੰਮ ਨੂੰ ਨਹੀਂ ਕਹਿੰਦੇ, ਰੋਟੀ ਵੀ ਮੈਨੂੰ ਵਿਚਾਰੇ ਟੇਬਲ 'ਤੇ ਲਿਆ ਕੇ ਦਿੰਦੇ ਨੇ। ਇਹਨਾਂ ਕਹਿ ਨਹੀਂ ਸਕਦੀ ਜਿੰਨੇ ਚੰਗੇ ਨੇ ਮੇਰੇ ਭੂਆ ਜੀ, ਨਾ, ਬਹੁਤ ਜ਼ਿਆਦਾ ਚੰਗੇ ਨੇ। ਅਤੇ ਹੁਣ ਮੇਰੀ ਵੀਡੀਓ ਦੇਖ ਕੇ ਉਹ ਹੱਸਣਗੇ ਵੀ ਕੀ ਕਮਲੀ, ਕੀ ਕਮਲ ਮਾਦਰੀ ਆ ਨਾ, ਇੱਦਾਂ ਬੋਲਣਗੇ। ਅਸੀਂ ਬਹੁਤ ਦੇਸੀ ਚੱਲਦੇ ਹਾਂ, ਊਈਂ ਨਹੀਂ ਮੈਂ ਫੁਕਰੀ ਮਾਰਦੀ ਹਾਂ ਨਾ। ਅਤੇ ਦੇਖੋ ਫਲੀਆਂ ਕਿੰਨੀਆਂ ਤੜਵਾਈਆਂ ਨੇ, ਕਹਿੰਦੇ ਫਲੀਆਂ ਤੋੜ। ਚਲੋ ਜੀ ਹੁਣ ਕਹਿੰਦੇ ਨੈਕਸਟ ਤੂੰ ਜਿਹੜੀਆਂ ਛੱਡਤੀਆਂ, ਫਿਰ ਦੁਬਾਰਾ ਤੋਂ ਕਹਿਤਾ ਵੀ ਚੁੱਕ ਟੋਕਰੀ ਤੇ ਲਿਆ। ਇਹ ਤੇਰੇ ਸਫਾਈ ਕਰਨ ਵਾਲਾ ਆਇਆ ਨਹੀਂ ਸੀਗਾ। ਭੂਆ ਜੀ ਕਹਿੰਦੇ ਉਹਨੂੰ ਕੋਈ ਕੰਮ ਪੈ ਗਿਆ ਸੀਗਾ, ਨਹੀਂ ਉਹ ਸਫਾਈ ਕਰਕੇ ਨਾ ਬਿਲਕੁਲ ਘਾਹ ਨਹੀਂ ਛੱਡਦਾ ਹੈਗਾ। ਬਹੁਤ ਸੋਹਣੀ ਕਿਆਰੀ ਕਰ ਜਾਂਦਾ ਹੁੰਦਾ ਗਾ ਅਤੇ ਇੰਨੀ ਸਫਾਈ ਕਰ ਜਾਂਦਾ। ਫਿਰ ਭੂਆ ਜੀ ਇਹਨੂੰ ਪਾਣੀ ਵੀ ਉਹ ਲਾ ਕੇ ਜਾਂਦਾ, ਵੱਟਾਂ ਵੁੱਟਾਂ ਬਣਾ ਕੇ, ਸਬਜ਼ੀਆਂ ਵੀ ਉਹੀ ਲਾ ਕੇ ਜਾਂਦਾ ਹੁੰਦਾ। ਅਤੇ ਕਈ ਵਾਰ ਭੂਆ ਜੀ ਦਾ ਮੁੰਡਾ ਵੀ ਕਰ ਲੈਂਦਾ ਹੁੰਦਾ ਥੋੜ੍ਹਾ ਮੋਟਾ ਕੁਛ। ਉਹ ਕੰਮ ਚੋਰ ਆ, ਉਹ ਕਰਦਾ ਨਹੀਂ ਵੈਸੇ।
ਨੈਕਸਟ ਵੀਡੀਓ ਮੈਂ ਉਹਦੇ ਨਾਲ ਪਾਉਂਗੀ, ਅਗਲੀ ਵੀਡੀਓ ਜਦੋਂ ਮੈਂ ਭੂਆ ਜੀ ਦੇ ਘਰ ਜਾਊਂਗੀ, ਉਹਨੂੰ ਵਿੱਚ ਜ਼ਰੂਰ ਲਊਂਗੀ। ਭੂਆ ਜੀ ਤਾਂ ਨਹੀਂ ਆਉਂਦੇ ਹੈਗੇ ਤੇ ਉਹਨੂੰ ਜ਼ਰੂਰ ਲਊਂਗੀ। ਉਹਦੇ ਨਾਲ ਮੇਰੀ ਕਾਫੀ ਲੜਾਈ ਖੜਕਦੀ ਰਹਿੰਦੀ ਆ। ਫਲੀਆਂ ਤੋੜੀਆਂ ਮੈਨੇ ਸਾਰੀਆਂ। ਬਾਕੀ ਤੁਹਾਨੂੰ ਹੋਰ ਵੀ ਭੂਆ ਜੀ ਦਾ, ਮੈਂ ਆਪਣੇ ਭੂਆ ਜੀ ਦਾ ਹੋਮ ਟੂਰ, ਮੈਂ ਤੁਹਾਨੂੰ ਹੋਮ ਟੂਰ ਕਰਵਾਉਂਗੀ ਉੱਥੋਂ ਭੂਆ ਜੀ ਦੇ ਘਰ ਦਾ। ਤੁਸੀਂ ਬੋਲਣਾ ਬਹੁਤ ਸੋਹਣਾ ਘਰ ਆ। ਸਾਰੇ ਘਰ ਦਾ ਹੋਮ ਟੂਰ ਪੱਕਾ ਕਰਵਾਉਂਗੀ ਹੌਲੀ ਹੌਲੀ ਹੌਲੀ, ਜੇ ਤੁਸੀਂ ਮੇਰੇ ਇਹ ਵਲੌਗ ਨੂੰ ਪਸੰਦ ਕਰਿਆ। ਚਲੋ ਜੀ, ਬੈਂਗਣੀ ਦੀ ਵਾਰੀ ਆ ਗਈ। ਬੈਂਗਣੀ ਵੀ ਤੋੜੀ। ਘਰ ਜੋਗਰੀਆਂ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਲਾ ਲੈਂਦੇ ਨੇ ਭੂਆ ਜੀ। ਤੇ ਬੈਂਗਣੀ ਵੀ ਤੋੜੀ ਮੈਨੇ, ਕਾਫੀ ਹੋ ਗਈ ਸੀ, ਯਾਨੀ ਕਿ ਇੱਕ ਟਾਈਮ ਦੀ ਸਬਜ਼ੀ ਲਈ ਬਸ। ਮੈਨੂੰ ਇੰਨਾ ਵਧੀਆ ਤਾਂ ਬਲੌਗਿੰਗ ਆਉਂਦੀ ਨਹੀਂ, ਥੋੜ੍ਹੀ ਮੋਟੀ ਆਉਂਦੀ, ਇੰਨੀ ਕਿ ਮੈਂ ਬਣਾਤੀ। ਤੁਸੀਂ ਜੇ ਮੈਨੂੰ ਇਹ ਬਲੌਗ ਨੂੰ ਪਸੰਦ ਕਰੋਗੇ ਤਾਂ ਮੈਂ ਨੈਕਸਟ ਤੁਹਾਨੂੰ ਬਲੌਗ ਬਹੁਤ ਸੋਹਣਾ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰੂੰਗੀ। ਨੈਕਸਟ ਭੂਆ ਜੀ ਦੇ ਘਰ ਦਾ ਆਊਗਾ, ਸ਼ਾਇਦ ਹੋਰ ਵੀ ਆ ਸਕਦਾ ਗਾ, ਜ਼ਰੂਰੀ ਨਹੀਂ ਹੈਗਾ, ਪਰ ਭੂਆ ਜੀ ਦੇ ਘਰ ਜ਼ਰੂਰ ਦਿਖਾਊਂਗੀ ਤੁਹਾਨੂੰ। ਸਾਰੀਆਂ ਪੁਰਾਣੀਆਂ ਚੀਜ਼ਾਂ ਨੇ A to Z। ਭੂਆ ਜੀ ਦੇ ਜਿੰਨੀਆਂ ਵੀ ਪੁਰਾਣੀਆਂ ਚੀਜ਼ਾਂ ਹੁੰਦੀਆਂ ਨੇ, ਮਧਾਣੀ ਤੋਂ ਲਾ ਕਾਫੀ, ਮੈਨੂੰ ਉਹਨਾਂ ਬਾਰੇ ਨਾਮ ਵੀ ਨਹੀਂ ਪਤਾ ਹਨਾ। ਨੈਕਸਟ, ਚਲੋ ਜੀ, ਤੋੜ ਲਏ।
ਸਾਡਾ ਪਾਰਕ, ਮਿਰਚਾਂ ਲੱਗੀਆਂ ਹੋਈਆਂ ਨੇ ਛੋਟੀ ਛੋਟੀ। ਇਹ ਆੜੂ ਦਾ ਬੂਟਾ, ਸੰਤਰੇ ਦਾ ਬੂਟਾ, ਨਿੰਬੂ ਦਾ ਬੂਟਾ। ਬੈਂਗਣੀ। ਐਲੋਵੇਰਾ। ਫੂਲ।